ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan ਜੱਸੀ ਪੌਵਾਲੀ ਅੱਠ ਨੰਬਰ ਵਾਰਡ ਤੋਂ, ਜੱਸੀ ਪੌਵਾਲੀ ਤੋਂ ਪ੍ਰਿਤਪਾਲ ਸਿੰਘ ਕਾਲਾ ਸਿੱਧੂ ਨੂੰ ਸਮੂਹ ਵਾਰਡ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਉਮੀਦਵਾਰ ਐਲਾਨਿਆ ਗਿਆ ਇੱਥੇ। ਤੇ ਕੋ- ਕੋਈ ਚਾਰ ਵਿਚਾਰ ਰੱਖ ਬਈ ਕਾਲੇ, ਜਿਹੜੇ ਕੰਮ ਦੰ-
ਬਈ ਜੋ ਵੀ ਮੰਗ ਆ ਵਾਰਡ ਦੀ, ਉਹ ਜ਼ਰੂਰ ਕੰਮ ਕਰਾਂਗੇ।
ਹੂੰ
ਜੋ ਵੀ ਆ, ਜਿਹਦੇ ਨਾਲ ਖੜਨਾ ਖੜਾਂਗੇ ਵੀ।
ਹੂੰ
ਬਸ ਜੋ ਵੀ ਵਿਕਾਸ ਆ, ਉਹ ਵੀ ਕਰਾਂਗੇ।
ਅੱਛਾ, ਤੇ ਹੋਰ ਚਾਚਾ ਜੀ, ਤੁਸੀਂ ਕਿਵੇਂ ਇੱਥੋਂ ਆਪਣਾ ਸਹਿਮਤ ਹੋ ਸਾਰੇ ਹੈ ਨਾਲ ਆਪਣਾ? ਹਾਂ, ਲੈ ਹੱਥ ਖੜੇ ਕਰਕੇ ਜਗਾਰੇ ਲਾਓ ਫਿਰ। ਹਾਂ, ਪ੍ਰਿਤਪਾਲ ਸਿੰਘ ਕਾਲਾ, ਪ੍ਰਿਤਪਾਲ ਸਿੰਘ ਕਾਲਾ, ਪ੍ਰਿਤਪਾਲ ਸਿੰਘ ਕਾਲਾ।
ਚੱਲ ਜਿਹੜਾ ਨਾ ਚੱਲਦਾ ਹੁਣ ਵਿੱਚ।
ਅੱਜ ਚਾਹ ਪਾਣੀ ਜ਼ਰੂਰ ਪੀਓ ਆ।
ਆ ਜਾਓ ਇੱਕ ਮਿੰਟ, ਆਓ।
ਘਰੇ ਬੇਨਤੀ ਹੈ ਸਾਰਿਆਂ ਨੂੰ।
ਨਹੀਂ ਬਾਈ।
ਨਹੀਂ ਨਹੀਂ ਯਾਰ, ਚਾਹ ਪਾ- ਓਏ, ਨਹੀਂ ਨਹੀਂ, ਓਏ ਨਹੀਂ ਨਹੀਂ, ਆ ਯਾਰ ਓਏ।
ਚਾਹ ਪੀਵਾਂਗੇ, ਚਾਹ ਪੀਵਾਂਗੇ, ਕੋਈ ਨਹੀਂ, ਜਿਤਾ ਕੇ ਚਾਹ ਪੀਵਾਂਗੇ।
ਮੈਂ ਤਾਂ ਫਿਰ ਸਤਿਕਾਰ ਤੁਹਾਡਾ ਕਰਦਾ ਹੀ ਯਾਰ।
ਉਹ ਤਾਂ ਚਲੋ ਫਰਜ਼ ਬਣਦਾ, ਠੀਕ।